ਸਰ ਤੁਹਾਨੂੰ ਵੀ ਦੱਸੋ ਜਿਹੜਾ ਸੀ ਡੌਗ ਦੀ ਜਿਹੜੀ ਕੇਅਰ ਕਰ ਰਹੇ ਹਾਂ ਤੁਹਾਨੂੰ ਇਹ ਕੰਮ ਕਰਦੇ ਹੋਏ ਕਿੰਨਾ ਟਾਈਮ ਹੋ ਗਿਆ ਜੀ ਲਗਭਗ 5 ਸਾਲ ਬਿਲਕੁਲ ਇਕੱਲਿਆਂ ਨੇ ਸ਼ੁਰੂ ਕੀਤਾ ਸੀਗਾ ਔਰ ਮੈਨੂੰ ਬਚਪਨ ਤੋਂ ਹੀ ਮਤਲਬ ਕਹਿ ਲੋ ਕਿ ਡੌਗ ਰੱਖਣ ਦਾ ਸ਼ੌਂਕ ਹਾਂਜੀ ਤੇ ਕੁਝ ਮੇਰਾ ਡੌਗ ਸੀ ਬੜੀ ਲੰਬੀ ਉਮਰ ਦਾ ਸੀ 17 ਸਾਲ ਦੀ ਉਮਰ ਚ ਡੈਥ ਹੋ ਗਈ ਸੀ ਉਹਦੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਥੋੜਾ ਜਿਹਾ ਇੱਕ ਗਰੁੱਪ ਬਣਾਇਆ ਦੋ ਚਾਰ ਮੈਂਬਰ ਜੁੜੇ WhatsApp 'ਚ ਫੋਨ ਆ ਜਾਣਾ ਤੇ ਮੈਂ ਆਪਣੀ ਗੱਡੀ ਜੀ ਪਾ ਕੇ ਸਟਰੀ ਕੋਈ ਕੁੱਤਾ ਜ਼ਖਮੀ ਹੈ ਜਾਂ ਤਕਲੀਫ ਚਾ ਤਾਂ ਡਾਕਟਰ ਕੋ ਲੈ ਜਾਂਦਾ ਹੁੰਦਾ ਸੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ ਪ੍ਰਭੂ ਦਾ ਕੰਮ ਹੈ ਤੇ ਹੌਲੀ ਹੌਲੀ ਫਿਰ ਇਹਦਾ ਦਾਇਰਾ ਵਧਾ ਗਿਆ ਅੱਜ ਅਸੀਂ ਇਸ ਸਟੇਜ ਚ 5 ਸਾਲ ਬਾਅਦ ਇਸ ਸਟੇਜ ਚ ਆ ਗਿਆ ਕਿ ਪ੍ਰਸ਼ਾਸਨ ਦੇ ਨਾਲ ਤਾਚੇ ਚ ਹੋ ਗਏ ਆ ਪ੍ਰਸ਼ਾਸਨ ਸਹਿਯੋਗ ਦੇ ਰਿਹਾ ਉਹਨਾਂ ਨੇ ਜਗ੍ਹਾ ਦਿੱਤੀ ਆ ਪਰ ਅੱਜ ਜਿੰਨੀ ਜਗ੍ਹਾ ਹੈਗੀ ਆ ਇਹਨੂੰ ABC ਸੈਂਟਰ ਕਹਿੰਦੇ ਆ ਐਨੀਮਲ ਬਰਥ ਕੰਟਰੋਲ ਤੇ ਇੱਥੇ ਇਹ ਸਾਰੀ ਪ੍ਰਸ਼ਾਸਨ ਦੀ ਜਗਾ ਸਰਕਾਰ ਦੀ ਜਗਾ ਸਾਡਾ ਜਿਹੜੀ ਐਨ ਜੀਓ ਆ ਉਹ ਕੁੱਤਿਆਂ ਵਾਸਤੇ ਰਾਸ਼ਨ ਦੁੱਧ ਪਾਣੀ ਡਾਕਟਰ ਦੇ ਬਿੱਲ ਦਵਾਈਆਂ ਦੇ ਬਿੱਲ ਹੋਰ ਇੱਥੇ ਜੋ ਮੇਨਟੇਨੈਂਸ ਸਾਰੀ ਸਾਡੇ ਵੱਲੋਂ ਹੁੰਦੀ ਹੈ ਅੱਜ ਤੱਕ 5 ਸਾਲ ਦੇ ਵਿੱਚ ਮੈਂ ਘੱਟੋ ਘੱਟ 4-5000 ਕੁੱਤਿਆਂ ਦਾ ਮੈਂ ਇਲਾਜ ਕਰਾ ਚੁੱਕਿਆ ਹਾਂ ਕਿਸੇ ਦੀ ਆਖbaar ਆਈ ਹੋਈ ਹੈ ਕਿਸੇ ਦੀ ਲੱਤ ਵੱਡੀ ਹੋਈ ਹੈ ਕਿਸੇ ਦਾ ਜਵੜਾ ਟੁੱਟਿਆ ਆ ਵੇ ਮਤਲਬ ਐਸੇ ਐਸੇ ਅਸੀਂ ਦੇਖਦੇ ਆ ਅਸੀਂ ਆਪ ਹੈਰਾਨ ਹੋ ਜਾਂਦੇ ਆ ਸੋਚੇ ਚ ਕਿ ਸਵਰਗ ਤੇ ਨਰਕ ਇੱਥੇ ਹੀ ਆ ਕਈ ਵਾਰ ਮਨ ਨਹੀਂ ਕਹ ਦਿੰਦਾ ਯਾਰ ਕੁੱਤੇ ਨਹੀਂ ਇੱਥੇ ਹੀ ਆ ਜੋ ਕੁਛ ਆ ਤੇ ਫਿਰ ਅਸੀਂ ਸਰਜਨ ਆ ਸਾਡੇ ਪੰਜਾਬ ਲੈਵਲ ਦੇ ਟੌਪ ਦੇ ਸਰਜਨ ਆ ਡਾਕਟਰ ਪ੍ਰਭੂਜੋਤ ਉਹ ਇੱਥੇ ਫਿਰ ਉਹਨਾਂ ਨੂੰ ਅਸੀਂ ਬੁਲਾ ਲਈਦਾ ਇੱਥੇ ਆ ਕੇ ਸਰਜਰੀ ਕਰਦੇ ਨੇ ਇੱਥੇ ਆ ਯੂਟਿਊਬ ਤੇ ਮੇਰਾ ਚੈਨਲ ਹੈ ਐਨੀਮਲ ਪ੍ਰੋਟੈਕਸ਼ਨ ਵੈਲਫੇਅਰ ਸੁਸਾਇਟੀ ਲੁਧਿਆਣਾ ਉਧਰ ਚ ਦੇਖੋ ਔਰ ਕਿੰਨੇ ਅਸੀਂ ਗਾਵਾਂ ਦੇ ਘੋੜਿਆਂ ਦੇ ਕੁੱਤੇ ਆਦੇ 1600 ਤੋਂ ਉੱਪਰ ਗਾਵਾਂ ਨੂੰ ਗਾਂ ਮਾਤਾ ਦੰਦੀ ਬੈਲ ਛੋਟੇ ਗੋਵੰਸ਼ ਅਸੀਂ ਉਥੋਂ ਰੈਸਕਿਊ ਕਰਵਾ ਕੇ ਸਰਕਾਰੀ ਗੋਸ਼ਾਲਾ ਭੇਜੋਗੇ ਸਸ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਸੀ ਟਿਟੇ ਹੈਡਲਾਈਨਸ ਤੇ ਮੈਂ ਅੰਬਰਵੀਰ ਅੱਜ ਗੱਲ ਕਰਾਂਗੇ ਆਪਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਕੁੱਤੇ ਰੱਖਣ ਦਾ ਸ਼ੌਂਕ ਤੇ ਬਹੁਤ ਹੁੰਦਾ ਹੈ ਤੇ ਉਹ ਪੈਡ ਰੱਖਦੇ ਵੀ ਨੇ ਆਪਣੇ ਘਰੇ ਕੁੱਤੇ ਪਾਲਦੇ ਨੇ ਪਰ ਜੇ ਆਪਾਂ ਗੱਲ ਕਰ ਲਈਏ ਦੂਜੀ ਸਾਈਡ ਤੇ ਜਿਹੜੇ ਗਲੀ ਚ ਕੁੱਤੇ ਫਿਰਦੇ ਹੁੰਦੇ ਨੇ ਸਟਰੀ ਡੌਗਸ ਹੁੰਦੇ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ ਕੀ ਉਹ ਕੁੱਤੇ ਨਹੀਂ ਨੇ ਸੇਮ ਉਹੀ ਕੁੱਤੇ ਨੇ ਤੇ ਪਰ ਆਪਾਂ ਗੱਲ ਕਰਦੇ ਅੱਜ ਸੁਨੀਲ ਅਰੂਲਾ ਜੀ ਜਿਹੜੇ ਕਿ ਇੱਕ ਐਨਜੀਓ ਚਲਾਉਂਦੇ ਨੇ ਡੌਗ ਲਵਰ ਨੇ ਉਹ ਡੌਗ ਦੀ ਜਿਹੜੀ ਇੱਕ ਐਨਜੀਓ ਉਹਨਾਂ ਨੇ ਖੋਲੀ ਹੋਈ ਆ ਡੌਗ ਦੀ ਸੇਵਾ ਕਰਦੇ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਤੋਂ ਪੁੱਛਦੇ ਆਂ ਵੀ ਉਹਨਾਂ ਨੂੰ ਸੇਵਾ ਕਰਦੇ ਹੋਏ ਕਿੰਨਾ ਟਾਈਮ ਹੋ ਗਿਆ ਤੇ ਸੇਵਾ ਜਿਹੜੇ ਕਰ ਰਹੇ ਪ੍ਰਸ਼ਾਸਨ ਉਹਨਾਂ ਦੀ ਮਦਦ ਕਰ ਰਹੇ ਇਸ ਦੇ ਵਿੱਚ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਰਾਮ ਰਾਮ ਸਤਿ ਸ੍ਰੀ ਅਕਾਲ ਸਰ ਤੁਹਾਨੂੰ ਵੀ ਦੱਸੋ ਜਿਹੜਾ ਸੀ ਡੌਗ ਦੀ ਜਿਹੜੀ ਕੇਅਰ ਕਰ ਰਹੇ ਹੋ ਤੁਹਾਨੂੰ ਇੱਕ ਕੰਮ ਕਰਦੇ ਹੋਏ ਕਿੰਨਾ ਟਾਈਮ ਹੋ ਗਿਆ ਜੀ ਲਗਭਗ 5 ਸਾਲ 5 ਸਾਲ ਹਾਂ ਜੀ ਤੇ ਸਰ ਤੁਸੀਂ ਜਿੱਦਾਂ ਸ਼ੁਰੂ ਕੀਤਾ ਸੀ ਇਹ ਤੁਸੀਂ ਇਕੱਲੇ ਸ਼ੁਰੂ ਕੀਤਾ ਸੀਗਾ ਜੀ ਬਿਲਕੁਲ ਇਕੱਲਿਆਂ ਨੇ ਸ਼ੁਰੂ ਕੀਤਾ ਸੀਗਾ ਔਰ ਮੈਨੂੰ ਬਚਪਨ ਤੋਂ ਹੀ ਮਤਲਬ ਕਹ ਲੋ ਕਿ ਡੌਗ ਰੱਖਣ ਦਾ ਸ਼ੌਂਕ ਹੈ ਤੇ ਕੁਛ ਮੇਰਾ ਡੌਗ ਸੀ ਬੜੀ ਲੰਬੀ ਉਮਰ ਦਾ ਸੀ 17 ਸਾਲ ਦੀ ਉਮਰ ਚ ਡੈਥ ਹੋ ਗਈ ਸੀ ਉਹਦੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਥੋੜਾ ਜਿਹਾ ਇੱਕ ਗਰੁੱਪ ਬਣਾਇਆ ਦੋ ਚਾਰ ਮੈਂਬਰ ਜੁੜੇ WhatsApp 'ਚ ਤੇ ਹੋਲੀ-ਹੋਲੀ ਫਿਰ ਮੈਂ ਮੈਨੂੰ ਕਿਤੇ ਆ ਜਾਣਾ ਫੋਨ ਆ ਜਾਣਾ ਤੇ ਮੈਂ ਆਪਣੀ ਗੱਡੀ 'ਚ ਪਾ ਕੇ ਸਟਰੀ ਕੋਈ ਕੁੱਤਾ ਜ਼ਖਮੀ ਹੈ ਜਾਂ ਤਕਲੀਫ 'ਚ ਆ ਤਾਂ ਡਾਕਟਰ ਕੋ ਲੈ ਜਾਂਦਾ ਹੁੰਦਾ ਸੀ ਤੇ ਜਦੋਂ ਤੁਸੀਂ ਲੈ ਕੇ ਜਾਂਦੇ ਹੁੰਦੇ ਸੀਗੇ ਥੋੜਾ ਨਾ ਕੁਝ ਬੰਦੇ ਸੀਗੇ ਤੇ ਤੁਹਾਨੂੰ ਇਹ ਕੰਮ ਕਰਕੇ ਕਿੰਦਾਂ ਦਾ ਲੱਗਦਾ ਹੁੰਦਾ ਸੀਗਾ ਆਤਮਾ ਨੂੰ ਸ਼ਾਂਤੀ ਮਿਲਦੀ ਹੈ ਪ੍ਰਭੂ ਦਾ ਕੰਮ ਹੈ ਤੇ ਹੌਲੀ ਹੌਲੀ ਫਿਰ ਇਹਦਾ ਦਾਇਰਾ ਵੱਧਾ ਗਿਆ ਅੱਜ ਅਸੀਂ ਇਸ ਸਟੇਜ 'ਚ 5 ਸਾਲ ਬਾਅਦ ਇਸ ਸਟੇਜ 'ਚ ਆ ਗਿਆ ਕਿ ਪ੍ਰਸ਼ਾਸਨ ਦੇ ਨਾਲ ਟੱਚ ਹੋ ਗਏ ਆ ਪ੍ਰਸ਼ਾਸਨ ਸਹਿਯੋਗ ਦੇ ਰਿਹਾ ਉਹਨਾਂ ਨੇ ਜਗ੍ਹਾ ਦਿੱਤੀ ਆ ਬਾਕੀ ਤੁਸੀਂ ਆ ਕੇ ਦੇਖ ਹੀ ਲਿਆ ਆ ਵੀ ਸਾਰਾ ਸਿਸਟਮ ਕੀ ਐਸਪੀਸੀਆ ਹੈ एसपीसी ਨੂੰ ਜਾਗਰਿਤ ਕੀਤਾ ਗਿਆ ਇੱਕ ਸਰਕਾਰੀ ਸੰਸਥਾ ਹੈ ਤੇ ਅਦਰ ਸਾਡੀ ਐਨਜੀਓ ਤੇ ਸਾਰੇ ਰਲ ਮਿਲ ਕੇ ਕੰਮ ਕਰ ਰਹੇ ਹਾਂ ਕਿ ਸਰੇ ਵਿੱਚ ਪ੍ਰਸ਼ਾਸਨ ਕਿਸ ਲੈਵਲ ਤੇ ਸਾਡਾ ਨਾਲ ਮਦਦ ਕਰ ਰਿਹਾ ਕਿਸ-ਕਿਸ ਚੀਜ਼ ਦੀ ਮਦਦ ਕਰ ਤੁਹਾਨੂੰ ਉਹ ਵੀ ਦੱਸੋ ਨਾ ਜੀ ਪ੍ਰਸ਼ਾ ਅੱਜ ਦੀ ਜਗ੍ਹਾ ਹੈਗੀ ਆ ਇਹਨੂੰ ABC ਸੈਂਟਰ ਕਹਿੰਦੇ ਆ ਐਨੀਮਲ ਬਰਥ ਕੰਟਰੋਲ ਤੇ ਇੱਥੇ ਇਹ ਸਾਰੀ ਪ੍ਰਸ਼ਾਸਨ ਦੀ ਜਗ੍ਹਾ ਸਰਕਾਰ ਦੀ ਜਗ੍ਹਾ ਇਹਦਾ ਕੁਝ ਹਿੱਸਾ ਐਸ ਕਾਰਪੋਰੇਸ਼ਨ ਨੇ ਡੀਸੀ ਸਾਹਿਬ ਨੂੰ ਐਸਪੀਸੀਐਸ ਸੁਸਾਇਟੀ ਨੂੰ ਦਿੱਤਾ ਅਸੀਂ ਐਸਪੀਸੀਐਸ ਸੁਸਾਇਟੀ ਚ ਸਾਡੀ ਜਿਹੜੀ ਸੰਸਥਾ ਹੈਗੀ ਐਨਜੀਓ ਉਹ ਮੈਂਬਰ ਹੈ ਤੇ ਆਹ ਜਗਾ ਦੀ ਜਿੰਦਗੀ ਬਿਜਲੀ ਲਾਈਟ ਗੱਡੀਆਂ ਕਾਰਪੋਰੇਸ਼ਨ ਦੀਆਂ ਸਾਰਾ ਡਾਕਟਰ ਵੀ ਕਾਰਪੋਰੇਸ਼ਨ ਦੇ ਆ ਐਨੀਮਲ ਹਸਬੈਂਡਰੀ ਦੇ ਡਾਕਟਰ ਆ ਉਹ ਆ ਕੇ ਇਥੇ ਇਲਾਜ ਕਰਦੇ ਆ ਤੇ ਸਾਡਾ ਜਿਹੜੀ ਐਨਜੀਓ ਆ ਉਹ ਕੁੱਤਿਆਂ ਵਾਸਤੇ ਰਾਸ਼ਨ ਦੁੱਧ ਪਾਣੀ ਡਾਕਟਰਾਂ ਦੇ ਬਿੱਲ ਦਵਾਈਆਂ ਦੇ ਬਿੱਲ ਹੋਰ ਇੱਥੇ ਜੋ ਮੇਨਟੇਨੈਂਸ ਸਾਰੀ ਸਾਡੇ ਵੱਲੋਂ ਹੁੰਦੀ ਹੈ ਤੇ ਤੁਸੀਂ ਜਦੋਂ ਦਾ ਮਿਸ ਐਸ ਪੀਸੀਏ ਸੈਂਟਰ ਖੁੱਲਿਆ ਇੱਥੇ ਦੇ ਕਿੰਨੇ ਡੌਗਸ ਜਿਹੜੀ ਕਿਹਾ ਸੇਵਾ ਕਰ ਚੁੱਕੇ ਉਹਨਾਂ ਨੂੰ ਟ੍ਰੀਟਮੈਂਟ ਦੇ ਚੁੱਕੇ ਹਾਂ ਦੇਖੋ ਅੱਜ ਤੱਕ 5 ਸਾਲ ਦੇ ਵਿੱਚ ਮੈਂ ਠੱਟੋ ਘੱਟ 4-5000 ਕੁੱਤਿਆਂ ਦਾ ਮੈਂ ਇਲਾਜ ਕਰਾ ਚੁੱਕਿਆ ਹਾਂ ਇਸ ਤੋਂ ਪਹਿਲਾਂ ਮੈਂ ਦੂਜੇ ਸ਼ੈਲਟਰਾਂ 'ਚ ਭੇਜਦਾ ਸੀਗਾ ਤੇ ਜਦੋਂ ਦੀ ਆ ਸੰਸਥਾ ਇੱਧਰ SPCA ਦਸੰਬਰ 2024 ਚ ਤਈ ਚ ਸ਼ਾਇਦ ਲਾਂਚ ਹੋਈ ਸੀ ਇੱਥੇ ਉਹਦੇ ਮੇਰਾ ਖਿਆਲ ਹੈ 3-400 ਜਾਂ 500 ਕੁੱਤੇ ਇੱਥੇ ਇਲਾਜ ਚ ਹੋ ਚੁੱਕੇ ਆ ਜਾਂ ਚੁੱਕੇ ਆ ਵਾਪਸ ਸਸ ਜਿਹੜੀ ਇੱਥੇ ਫੈਸਿਲਿਟੀ ਆ ਜਾਂ ਕਹ ਲਓ ਸਹੂਲਤਾਂ ਨੇ ਕੁੱਤਿਆਂ ਨੂੰ ਜਿਹੜੀਆਂ ਮਿਲਦੀਆਂ ਨੇ ਉਹਦੇ ਬਾਰੇ ਸਾਨੂੰ ਕੁਝ ਦੱਸੋ ਸੇ ਬਸ ਦੇਖੋ ਇੱਥੇ ਬਹੁਤ ਵਧੀਆ ਇੰਤਜ਼ਾਮ ਹੈ ਐਨੀਮਲ ਹਸਬੰਡੀ ਦੇ ਡਾਕਟਰ ਦੋ ਤਿੰਨ ਇੱਥੇ ਇਲਾਜ ਕਰੰਦਾ ਹੁੰਦੇ ਆ ਇੱਕ ਅਸੀਂ ਪ੍ਰਾਈਵੇਟ ਨਾ ਡਾਕਟਰ ਇਸ ਹੈਲਪਰ ਰੱਖਿਆ ਆ ਪ੍ਰਾਈਵੇਟ ਦੋ ਤਿੰਨ ਸਫਾਈ ਕਰਮਚਾਰੀ ਰੱਖੇ ਆ ਸਰਕਾਰ ਦੇ ਚਾਰ ਸਫਾਈ ਕਰਮਚਾਰੀ ਆ ਅਸੀਂ ਹੁਣ ਪਿੱਛੇ ਚਾਰ ਬੈਟਰੀ ਵਾਲਾ ਲਵਾਇਆ ਕੀ ਕਰ ਇਨਵਰਟਰ ਲਗਵਾਇਆ ਜਨਰੇਟਰ ਦੀ ਇੱਥੇ ਸਹੂਲਤ ਹੈ ਵੱਡੇ ਵੱਡੇ ਕੂਲਰ ਲੱਗੇ ਆ ਇੱਕ ਕੁੱਤਾ ਕੋਈ ਮਾਲਕ ਛੱਡ ਗਿਆ ਸੀਗਾ ਕੈਨੇਡਾ ਚਲਾ ਗਿਆ ਲੈਬਰੇ ਅੱਛੀ नस्ਲ ਦਾ ਕੁੱਤਾ ਸੀਗਾ ਤੇ ਉਹ ਕੁੱਤਾ ਇੱਥੇ ਸਰਵਾਈਵ ਵੀ ਕਰ ਪਾਇਆ ਡਾਕਟਰ ਨੂੰ ਦਿਖਾਇਆ ਵਾਰ-ਵਾਰ ਬਿਮਾਰ ਹੋ ਰਿਹਾ ਤੇ ਸੈੱਲ ਘਟ ਗਏ ਤੇ ਉਹ ਕਹਿੰਦਾ ਜੀ ਏਸੀ 'ਚ ਰਹਿਣ ਵਾਲਾ ਕੁੱਤਾ ਤੇ ਇੱਥੇ ਕਿਵੇਂ ਰਹੂਗਾ ਮੇਰਾ ਦੋਸਤ ਹੈ ਇੱਕ ਟਵਿੰਕਲ ਉਹਨੇ ਦੋ ਟਨ ਮਿਰਚ ਤੋਂ ਬਿਛੀ ਦਾ ਏਸੀ ਇਸ ਕੁੱਤੇ ਵਾਸਤੇ ਲਵਾ ਕੇ ਦੇਤਾ ਤੇ ਉਹ ਲੱਗਿਆ ਆਇਆ ਦਿਨ ਰਾਤ ਉੱਥੇ ਹੀ ਰਹਿੰਦਾ ਰਿਹਾ ਤੇ ਖਾਣਾ ਪੀਣਾ ਇੰਨਾ ਵਧੀਆ ਤੁਸੀਂ ਆ ਕੇ ਦੇਖੋ ਏ ਰਾਸ਼ਨ ਲੋਕੀ ਡੋਨੇਟ ਕਰਦੇ ਆ ਕੱਲ ਸਾਈ ਮੰਦਰ ਵਾਲੇ ਜਾ ਕੇ 50 ਕਿਲੋ ਦਲੀਆ 30 ਕਿਲੋ ਚਾਵਲ ਦੇ ਗਏ ਆ ਤੇ ਬਿੱਟੂ ਕੱਕੜ ਜੀ ਆ ਉਹ ਸਾਡੇ ਗਰੁੱਪ ਮੈਂਬਰ ਹਾਲੇ ਮਹੀਨਾ ਆਇਆ ਔਰ 12 13 ਵਾਰੀ ਇੱਥੇ ਦਵਾਈਆਂ ਡੋਨੇਟ ਕਰ ਗਏ ਆ ਤੇ ਲੋਕਾਂ ਦਾ ਸਹਿਯੋਗ ਮਿਲਦਾ ਮੇਰੇ ਗਰੁੱਪ ਐ ਗਰੁੱਪ ਦੇ WhatsApp ਗਰੁੱਪ ਬਣਾਇਆ ਹੋਇਆ ਵਿੱਚ 6 700 ਮੈਂਬਰ ਹੈ 50 60 ਐਕਟਿਵ ਮੈਂਬਰ ਹੈ ਜਿਹੜੇ ਫੰਡਿੰਗ ਕਰਦੇ ਰਹਿੰਦੇ ਆ ਤੇ 1.5 ਲੱਖ ਰੁਪਏ ਜਾਂ 2 ਲੱਖ ਰੁਪਏ ਮਹੀਨੇ ਦਾ ਖਰਚ ਉਹ ਨਿਕਲਦਾ ਵੀ ਆਵੇ ਇੱਥੇ ਕਰਦੇ ਪਏ ਆਸੀਂ ਤੇ ਆਪਾਂ ਗੱਲ ਕਰਨੀ ਕੁੱਤਿਆਂ ਦੇ ਇਲਾਜ ਦੀ ਕਿਦਾਂ ਕਿਦਾਂ ਤੁਹਾਡੇ ਕੋਲ ਕੁੱਤੇ ਆਉਂਦੇ ਜਿਹੜੇ ਜ਼ਖਮੀ ਹੋਏ ਹੁੰਦੇ ਕਿਦਾਂ ਕਿਦਾਂ ਤੁਸੀਂ ਇਲਾਜ ਕਰ ਚੁੱਕੇ ਹੋ ਉਹਦੇ ਬਾਰੇ ਦੱਸੋ ਕੁਝ ਹਰ ਤਰ੍ਹਾਂ ਦੇ ਆਉਂਦੇ ਆ ਜੀ ਇੱਥੇ ਕਿਸੇ ਦੀ ਅੱਖ ਬਾਹਰ ਆਈ ਹੋਈ ਹੈ ਕਿਸੇ ਦੀ ਲੱਤ ਵੱਡੀ ਹੋਈ ਹੈ ਕੋਈ ਬੜਾ ਬੁਰਾ ਹਾਲ ਹੈ ਜੀ ਕਿਸੇ ਦਾ ਫੇਰ ਅਸੀਂ ਸਰਜਨ ਹੈ ਸਾਡੇ ਪੰਜਾਬ ਲੈਵਲ ਦੇ ਟਾਪ ਦੇ ਸਰਜਨ ਹੈ ਡਾਕਟਰ ਪ੍ਰਭੂ ਜੋਤ ਉਹ ਇੱਥੇ ਫਿਰ ਉਹਨਾਂ ਨੂੰ ਅਸੀਂ ਬੁਲਾ ਲੀਦਾ ਇੱਥੇ ਆ ਕੇ ਸਰਜਰੀ ਕਰਦੇ ਨੇ ਇੱਥੇ ਆ ਕੇ ਯਾਨੀ ਕਿ ਜਿਹੜੀ ਸਰਜਰੀ ਹੋਵੇ ਵਧੀਆ ਡਾਕਟਰ ਵੱਲੋਂ ਕਰਵਾਏ ਜਾਂਦੀ ਹੈ ਤੇ ਸਰ ਸਾਨੂੰ ਇਹ ਦੱਸੋ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕੀ ਕੁਝ ਇੱਥੇ ਇਹਨਾਂ ਵਾਸਤੇ ਸਹੂਲਤਾ ਲਿਆਂਦੀਆਂ ਜਾਣਗੀਆਂ ਕਿ ਮਿਸ ਹੋਰ ਵਧੀਆ ਟਰੀਟਮੈਂਟ ਹੋ ਸਕੇ ਉਹਨਾਂ ਅਸੀਂ ਸਰਕਾਰ ਨੂੰ ਲਿਖ ਲਿਖਦੇ ਵੇ ਆ ਕਿ ਤੁਸੀਂ ਇਹਨੂੰ ਹੋਰ ਕੋਈ ਬਜਟ ਪਾਸ ਕਰੋ ਵਧੀਆ ਤੇ ਹਸਪੀਟਲ ਬਣਾਓ ਕੁੱਤਿਆਂ ਵਾਸਤੇ ਵੱਡੀ ਇਮਾਰਤ ਹੋਵੇ ਆਪਰੇਸ਼ਨ ਥੀਟਰ ਹੋਵੇ ਐਕਸ-ਰੇ ਦਾ ਲੱਗਿਆ ਸੀ ਐਕਸ-ਰੇ ਐਕਸ-ਰੇ ਮਸ਼ੀਨ ਵਾਸਤੇ ਅਸੀਂ ਲੱਗਿਆ ਕਿ ਜੇ ਕੁਝ ਕਮਰੇ ਲਾਟ ਹੋਏ ਆ ਜਿਸ ਦੇ ਕੋਈ ਹੋਰ ਕਿਸ ਦਾ ਕਮਰਾ ਆ ਗਿਆ ਤੇ 3-4 ਲੱਖ ਰੁਪਏ ਦੀ ਮਸ਼ੀਨ ਐਕਸ-ਰੇ ਦੀ ਉਹ ਅਸੀਂ ਇੱਥੇ ਲਿਆ ਕੇ ਲਾ ਦੇਣੀ ਆ ਪੰਜਾਬ ਭਰ ਦੇ ਵਿੱਚੋਂ ਕਿਤੇ ਵੀ ਕੋਈ ਵੀ ਕੁੱਤਾ ਕੋਈ ਜਿਸ ਰੀਡ ਹੋਗਾ ਜਾਂ ਮਾਲਿਕ ਨਹੀਂ ਖਰ ਸਕਦਾ ਤੇ ਉਹ ਅਸੀਂ ਫਿਰ ਐਕਸਟਰਾ ਫ੍ਰੀ ਕਰਾਂਗੇ ਇੱਕ ਗੱਲ ਹੋਰ ਹੈ ਕਿ ਕਈ ਲੋਕ ਐਸੇ ਆਏ ਜਿਹੜੇ ਵਿਚਾਰੇ ਦਿਹਾੜੀਦਾਰ ਹੈ ਉਹ ਉਹਨਾਂ ਨੇ ਆਪਦਾ ਘਰ ਕੁੱਤਾ ਰੱਖਿਆ ਉਹ ਮਹਿੰਗਾਈ ਦਾ ਸਮਾਂ ਉਹ ਇਲਾਜ ਨਹੀਂ ਕਰਾ ਪਾਉਂਦੇ ਹਾਂਜੀ ਆਪਣੇ ਬੱਚਿਆਂ ਨੂੰ ਰੋਟੀ ਖਾਣ ਕੇ ਕੁੱਤੇ ਦਾ ਇਲਾਜ ਕਰਾਣ ਬਿਲਕੁਲ ਜੀ ਉਹ ਫਿਰ ਅਸੀਂ ਉਹ ਵੀ ਕਰਾਣੇ ਆ ਇੱਕ ਇਥੇ ਜੰਦਰ ਬਾਈਪਾਸ ਤੇ ਆ ਗਿਆ ਉੱਥੇ ਉਹਦੇ 6-7 ਮਹੀਨੇ ਦਾ ਆਏ ਹੋ ਗਿਆ ਨੂੰ ਫਿਰ ਚ ਪਾਣੀ ਭਰ ਜਾਂਦਾ ਕੁੱਤੀ ਆ ਉੱਪਰ ਜੀ 5000 ਦਾ ਟੀਕਾ ਲਾ ਕੇ ਅਸੀਂ 20-25000 ਰੁਪਏ ਕੁੱਤੇ ਦੇ ਇਲਾਜ 'ਚ ਲਾ ਚੁੱਕੇ ਆ। ਤੇ ਹੁਣ ਠੀਕ ਹੈ ਜੀ। ਉਹ ਠੀਕ ਹੈ। ਹਰ 6 ਮਹੀਨੇ ਬਾਅਦ ਉਹ 2-4000 ਰੁਪਏ ਲਾਦਾ ਪੈਂਦਾ ਸੀਗਾ ਕੋਈ ਗੱਲ ਨਹੀਂ ਜਦ ਤੱਕ ਜਿੰਦਗੀ ਅਸੀਂ ਪੈਸੇ ਲਾਵਾਂਗੇ ਜੇ ਪ੍ਰਭੂ ਦੇ ਰਿਆ ਤੇ ਆਪਾਂ ਲਗਾ ਰਹੇ ਆ ਜੀ। ਤੇ ਇਹ ਆਪਾਂ ਗੱਲ ਕਰ ਲਈਏ SPCA ਸੈਂਟਰ ਦੇ ਅੰਦਰ ਜਿਹੜੇ ਕਿ ਸਿਰਫ ਕੁੱਤਿਆਂ ਦੀ ਦੇਖਭਾਲ ਕੀਤੀ ਜਾਂਦਾ ਕੋਈ ਹੋਰ ਜਾਨਵਰ ਵੀ ਜਿਹਦਾ ਹੈਗਾ ਕਿ ਉਹਦਾ ਵੀ ਧਿਆਨ ਰੱਖਿਆ ਜਾਂਦਾ। ਦੇਖੋ ਬਿੱਲੀਆਂ ਦੇ ਆ ਜਾਂਦੇ ਆ ਜੀ ਉਹ ਕਈ ਵਾਰ ਰਾਤ ਨੂੰ ਫੋਨ ਆ ਜਾਂਦਾ ਜੀ ਉਹ ਕੁੱਤਿਆਂ ਦੇ ਬਿੱਲੀ ਨੂੰ ਮਾਰਦਾ ਜ ਉਹ ਤੜਪਦੀ ਬਈ ਹੈ ਜੀ। ਉਹਨਾਂ ਅਸੀਂ ਹਾਲੇ ਦੋਸ ਦਾ ਕਰਦੇ ਆਂ ਸੀ ਇਹਦਾ ਚਾ ਲੈ ਹੋ ਬਈ ਕੋਈ ਨਹੀਂ। ਫੇ ਬਿੱਲੀ ਬੁੱਲੀ ਲਿਆ ਕੇ ਇੱਥੇ ਰੱਖਦੇ ਪਿੱਜੇ ਪੁੱਜੇ ਹੈਗੇ ਆ ਉਹਨਾਂ ਦਾ ਵੀ ਟ੍ਰੀਟਮੈਂਟ ਕਰਦੀਦਾ। ਕੋਈ ਕਬੂਤਰਾਂ ਦੇ ਆ ਜਾਂਦੇ ਆ ਜੀ, ਕਾਵਾ ਦੇ ਆ ਜਾਂਦੇ ਜੀ ਗਰੇ ਪਏ ਆ ਉਹ ਸਾਡੇ ਐਨ ਜੀਓ ਸ਼ੋਭ ਥੱਪਰ ਰਖਬਾਗ ਚ। ਹਾਂਜੀ। ਅਸੀਂ ਆਪਣੀ ਗੱਡੀ ਭੇਜ ਕੇ ਕਰਾ ਕੇ ਫੇ ਉੱਥੇ ਭੇਜ ਦਿੰਦੇ ਆ। ਛੱਡਦੇ ਆਂ ਅਸੀਂ ਕਿਸੇ ਨੂੰ ਨਹੀਂ ਘੋੜਾ ਹੋਵੇ, ਗਾਂ ਦਾ ਅਸੀਂ ਰੋਜ਼ ਹੀ ਕਰਦੇ ਆ YouTube 'ਚ ਮੇਰਾ ਚੈਨਲ ਹੈ ਐਨੀਮਲ ਪ੍ਰੋਟੈਕਸ਼ਨ ਵੈਲਫੇਅਰ ਸੁਸਾਇਟੀ ਲੋ ਦੇ ਆਨਾ। ਫਿਰ ਕਹਿ ਰਿਹਾ ਐਨੀਮਲ ਪ੍ਰੋਟੈਕਸ਼ਨ ਵੈਲਫੇਅਰ ਸੁਸਾਇਟੀ ਲੁਧਿਆਣਾ ਉਧਰ ਚ ਦੇਖੋ ਔਰ ਕਿੰਨੇ ਅਸੀਂ گاਵਾ ਦੇ ਘੋੜਿਆਂ ਦੇ ਕੁੱਤਿਆਂ ਦੇ 1600 ਤੋਂ ਉੱਪਰ گاਵਾ ਨੂੰ ਗਾਂ ਮਾਤਾ ਦੰਦੀ ਬੈਲ ਛੋਟੇ ਗੋਵੰਸ਼ ਅਸੀਂ ਉੱਥੋਂ ਰੈਸਕਿਊ ਕਰਵਾ ਕੇ ਸਰਕਾਰੀ ਗੋਸ਼ਾਲਾ ਭੇਜੋਗੇ ਅੱਛਾ ਜੀ 1600 ਦੇ ਵਿਗਾਰਡ ਹੈ ਪੂਰਾ ਯਾਨੀ ਕਿ ਗਊ ਮਾਤਾ ਦੀ ਸੇਵਾ ਵੀ ਨਾਲ ਚੱਲ ਰਹੀ ਹੈ ਕੁੱਤਿਆਂ ਦੀ ਵੀ ਤੁਸੀਂ ਐਨੀਮਲ ਲਵਰ ਹੋ ਹਨਾ ਬਾਈ ਇਹ ਨਹੀਂ ਕਹਿ ਸਕਦੇ ਵੀ ਡੌਗ ਲਵਰ ਸੀ ਐਨੀਮਲ ਲਵਰ ਹੋ ਵੀ ਕੋਈ ਵੀ ਐਨੀਮਲ ਹੋਵੇ ਆਪਾਂ ਸੇਵਾ ਕਰਨੀ ਆ ਤੇ ਪਰਮਾਤਮਾ ਸੇਵਾ ਕਰਾ ਰਹੇ ਬਸ ਇਹ ਪਰਮਾਤਮਾ ਹੀ ਕਰਾ ਰਿਹਾ ਮਹਾਦੇਵ ਜੀ ਕਰਾ ਰਹੇ ਆ ਉਹਨਾਂ ਦਾ ਨਾਮ ਲੈ ਕੇ ਕਰੀ ਜਾਈਦੀ ਆਪਾਂ ਬਸ ਜੇ ਸਰ ਤੁਸੀਂ ਇਹ ਦੱਸ ਰਹੇ ਸੀਗੇ ਵੀ ਜਿਹੜਾ ਇਹ ਸੈਂਟਰ ਬਣਿਆ ਅਲਾਟ ਹੋਇਆ ਇਹ ਸਿਰਫ ਤੇ ਸਿਰਫ ਲੁਧਿਆਣੇ ਵਿੱਚ ਆ ਹੋਰ ਕਿੱ데 ਨਹੀਂ ਹੈਗਾ ਮੈਂ ਤੁਹਾਨੂੰ ਕੀ ਦੱਸਾਂ ਕਿ ਇਹ ਸੈਂਟਰ ਐਸ ਪੀ ਸੀ ਐ ਲੁਧਿਆਣੇ ਚਾ ਔਰ ਇੰਨਾ ਸਹਿਯੋਗ ਮਿਲਦਾ ਸਰਕਾਰ ਵੱਲੋਂ ਬਥੇ ਲੋਕੀ ਕਹਿੰਦੇ ਸਰਕਾਰ ਕੰਮ ਨਹੀਂ ਕਰਦੀ ਤੇ ਅਸੀਂ ਕਹਿੰਦੇ ਸਰਕਾਰ ਕੰਮ ਕਰਦੀ ਆ ਦੇਖੋ ਕੰਮ ਕਰ ਰਹੀ ਆ ਆ ਗੱਡੀਆਂ ਦਿੱਤੀਆਂ ਹੋਈਆਂ ਸਰਕਾਰ ਨੇ ਦਿੱਤੀਆਂ ਡਾਕਟਰ ਸਰਕਾਰ ਨੇ ਦਿੱਤੇ ਆ ਸਾਡੇ ਡੀਸੀ ਇਹ ਆਪਦਾ ਸਿਸਟਰ ਆਪਣਾ ਕੀ ਕਹਿੰਦੇ ਉਹਦਾ ਨਾਮ ਉਹਦਾ ਦਾ ਸਾਨੀ ਜੀ ਉਹਨਾਂ ਦਾ ਸਹਿਯੋਗ ਹੈ ਕਮਿਸ਼ਨਰ ਸਾਡੇ ਕਾਰਪੋਰੇਸ਼ਨ ਤਦੀਪ ਰਿਸ਼ੀ ਜੀ ਉਹ ਪੂਰਾ ਇੰਟਰਸਟ ਲੈਦੇ ਇੱਥੇ ਕੋਈ ਅਸੀਂ ਦਸੀਏ ਕੋਈ ਆ ਪ੍ਰੋਬਲਮ ਹੈ ਤੁਰੰਤ ਦਾ ਹੱਲ ਹੁੰਦਾ ਹੈ ਸਾਡੇ ਇੱਥੇ ਨੌਡਲ ਅਫਸਰ ਹੈ ਮੇਜਰ ਅਮੀਤ ਸਰੀ ਅਡੀਸੀ ਅੱਛਾ ਜੀ ਉਹਨਾਂ ਨੂੰ ਫੋਨ ਕਰੀਦਾ ਕੋਈ ਪ੍ਰੋਬਲਮ ਹੈ ਤੁਰੰਤ ਹੱਲ ਹੁੰਦਾ ਹੈ ਐਡੀਮਰ ਹਸਬੈਂਡ ਜੀ ਡਾਕਟਰ ਹੈ ਸਰਕਾਰ ਹੋਰ ਕੀ ਕਰੇ ਸਰਕਾਰ ਪੂਰਾ ਸਹਿਯੋਗ ਦੇ ਰਹੀ ਹੈ ਆਪਾਂ ਗਲਤ ਜਿਵੇਂ ਸਹੀ ਕਹਿੰਦਾ ਨੂੰ ਸਹੀ ਕਹਦਾ ਸਰ ਐਸਜੀ ਦੇ ਚੱਲਦੇ ਹੋਏ ਸੀ ਨਾ ਆਪਣੇ ਚੈਨਲ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਤੁਸੀਂ ਲੁਧਿਆਣਾ ਦੇ ਵਿੱਚ ਐਸਾ ਵਧੀਆ ਉਪਰਾਲਾ ਕੀਤਾ ਤੇ ਜਿਹੜਾ ਐਸਪੀਸੀਏ ਸੈਂਟਰ ਲੈ ਕੇ ਜਾਂਦਾ ਜਿਹੜੇ ਸਟ੍ਰੇਜ਼ ਡੌਗਸ ਨੇ ਜਾਂ ਹੋਰ ਜਿਹੜੇ ਕਿ ਐਨੀਮਲ ਨੇ ਜਿਹੜੇ ਕਿ ਜਿਹੜਾ ਕਹਿ ਲਓ ਵੀ ਜ਼ਖਮੀ ਹੋ ਜਾਂਦੇ ਨੇ ਰੋਡ ਤੇ ਹੋ ਜਾਂਦੇ ਨੇ ਜ਼ਖਮੀ ਤੁਸੀਂ ਉਹਨਾਂ ਦੀ ਸੇਵਾ ਕਰ ਰਹੇ ਹੋ ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਤੇ ਤੁਸੀਂ ਸਾਨੂੰ ਕੁਝ ਸਾਡੇ ਚੈਨਲ ਦੇ ਜਿਹੜੇ ਵਿਊਅਰਸ਼ਿਪ ਹੈ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਗਾ ਜੀ ਬਸ ਦੇਖੋ ਉਹਨਾਂ ਨੂੰ ਇੱਕੋ ਮੈਸੇਜ ਹੈ ਕਿ ਆਹ ਜਿਹੜੀ ਧਰਤੀ ਹੈ انسان ਇਸ ਧਰਤੀ 'ਚ ਬਾਦ ਚਾਇਆ ਹੈ ਪਰ انسان ਤੋਂ ਲੱਖਾਂ ਕਰੋੜਾ ਸਾਲ ਪਹਿਲਾਂ ਜੀਵ ਜੰਤੂ ਇਸ ਧਰਤੀ ਤੇ ਸੀਗੇ ਉਹ ਇਸ ਧਰਤੀ ਦੇ ਮਾਲਕ ਹੈ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ ਇੱਕ ਤੁਸੀਂ ਮਕਾਨ ਇੱਕ ਬਿਲਕੁਲ ਬੰਦ ਕਰ ਦਿਓ ਉਹ ਜਾੜ ਹੁੰਦਾ ਹੈ ਉਹਦੇ ਦਰਵਾਜ਼ੇ ਸਾਰੇ ਬੰਦ ਕਰ ਦਿਓ ਬਿਲਕੁਲ ਤਾਲਾ ਲਾ ਦਿਓ ਉਹਨੂੰ 2 4 6 ਮਹੀਨੇ ਬਾਅਦ ਜਦੋਂ ਤੁਸੀਂ ਖੋਲੋਗੇ ਤੁਸੀਂ ਕਿਸੇ ਇਨਸਾਨ ਨੂੰ ਕਹਾਂਗੇ ਜਾਗਰ ਹਾਂ ਨਹੀਂ ਜਾ ਸਕਦਾ ਜਦੋਂ ਤੁਸੀਂ ਉਹਦਾ ਤਾਲਾ ਖੋਲੋਗੇ ਤੁਸੀਂ ਅੰਦਰ ਵੜੋਗੇ ਤੁਹਾਨੂੰ ਅੰਦਰ ਸੱਪ, ਵਿੱਚੂ, ਕੀੜੇ, ਮਕੋੜੇ ਅੰਦਰ ਨਜ਼ਰ ਆਣਗੇ। ਤੁਸੀਂ ਕਹੋਗੇ ਰਸਤਾ ਤਾਂ ਕੋਈ ਹੈ ਨਹੀਂ ਇਹ। ਇਹ ਅੰਦਰ ਕਿਵੇਂ ਆ ਗਏ? ਇਹਨਾਂ ਨੂੰ ਧਰਤੀ ਰਸਤਾ ਦਿੰਦੀ ਆ। ਆਹ ਮਾਲਕ ਨੇ ਅੱਜ ਅਸੀਂ ਇਹਨਾਂ ਨੂੰ ਖਦੇੜਤਾ। ਆ ਜਿੱਥੇ ਅਸੀਂ ਮੈਂ ਵੀ ਖੜਾ ਆਇਆ ਵਾਂ। ਆ ਵੀ ਜਗ੍ਹਾ ਇਹ ਐਨੀਮਲਸ ਦੀ ਸੀਗੀ। ਬਿਲਕੁਲ ਜੀ। ਅਸੀਂ ਇਹਨਾਂ ਨੂੰ ਖਦੇੜੀਗੇ, ਜੰਗਲ ਜੰਗਲ ਸਾਫ਼ ਕਰਤੇ ਇਹਨਾਂ ਨੂੰ ਖਦੇੜਤਾ ਇਨਸਾਨੀ ਬਸਤੀਆਂ ਬਣਾ ਲੀਆਂ। ਚਲੋ ਅਸੀਂ ਪਾਪ ਕੀਤੇ ਆ ਇਨਸਾਨਾਂ ਨੇ। ਉਨੇ ਨਾ ਤਾਂ ਕਰ ਸਕਦੇ ਆ ਕਿ ਇਹਨਾਂ ਦੀ ਦੇਖਭਾਲਤਾ ਕਰ ਲਈਏ ਇਹਨਾਂ ਦਾ ਇਲਾਜ ਤਾਂ ਕਰਾ ਦਈਏ ਇਹਨਾਂ ਦਾ ਜਿਹੜੇ ਅਸੀਂ ਪ੍ਰਸ਼ੀਤੀਤਾ ਕਰ ਲਈਏ ਇਹਨਾਂ ਦਾ ਕੰਮ ਕਰ ਸਕਦੇ ਨਾ ਸੋ ਅਸੀਂ ਕਹਿੰਨੇ ਆ ਕਿ ਇਹਨਾਂ ਦੀ ਦੇਖਭਾਲ ਕਰੋ ਭਾਈ ਤਰਤੀ ਇਹਨਾਂ ਦੀ ਆ ਜੇ ਕੋਈ ਤੜਪਦਾ ਹੋਵੇ ਕੋਈ ਗਾੜ ਦੜਬਦੀ ਆ ਦਾ ਇਲਾਜ ਕਰਾਓ ਕੋਈ ਕੁੱਤਾ ਹੈਗਾ ਨਹੀਂ ਕਰ ਸਕਦੇ ਕਿਸੇ ਨੂੰ ਫੋਨ ਕਰਕੇ ਉਹਦਾ ਚਕਾਓ ਸਾਡੇ ਤੇ ਆਸ਼ਰਿਤ ਹੈ ਬਸ ਐਹੀ ਇਹਨਾਂ ਦਾ ਹਾਸਲ ਸਰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਬਸ ਲਾਸਟ ਇੱਕ ਵਾਰੀ ਕੰਟੈਕਟ ਡਿਟੇਲਸ ਦੇ ਦਿਓ ਆਪਣੀਆਂ ਵੀ ਜੇ ਕਿਸੇ ਨੂੰ ਕੋਈ ਐਨੀਮਲ ਲੱਭਦਾ ਤੇ ਤੁਹਾਨੂੰ ਕੰਟੈਕਟ ਕਰੇ ਤੇ ਤੁਸੀਂ ਆਪਣੀ ਐਂਬੂਲੈਂਸ ਭੇਜ ਕੇ ਉਹ ਨੂੰ ਰੈਸਕਿਊ ਕਰਵਾ ਸਕੋ ਇਹਦੇ ਲਈ ਨਾ ਪ੍ਰਸ਼ਾਸਨ ਨੇ ਐਨੀਮਲ ਹੈਲਪਲਾਈਨ ਨੰਬਰ ਸੁਰੂ ਕੀਤਾ ਆਇਆ ਵੀ ਹਾਂਜੀ ਜਿਹੜਾ ਕਿ ਕੰਟਰੋਲ ਰੂਮ ਪੁਲਿਸ ਕੰਟਰੋਲ ਰੂਮ ਚੋਂ ਵਸਦਾ ਪੱਕਾ ਨੰਬਰ ਹੈ ਹਾਂਜੀ ਉਹ ਲਿਖ ਲਓ 78370 18522 ਹਾਂਜੀ ਫਿਰ ਮੈਂ ਇੱਕ ਵਾਰ ਰਿਪੀਟ ਕਰ ਦਿੰਦਾ 78370 18522 ਏ ਐਨੀਮਲ ਹੈਲਪਲਾਈਨ ਨੰਬਰ ਲੁਧਿਆਣੇ ਵਾਸਤੇ ਆ ਕੋਈ ਲੁਧਿਆਣੇ ਚ ਕੋਈ ਗਾਂ ਕੋੜਾ ਕੋਈ ਕੋਈ ਤਕਰੀਫ ਚ ਆ ਉਹਦਾ ਕਾਲ ਕਰੋ ਤੇ ਉਹ ਆਪੇ ਸਾਨੂੰ ਦੱਸਦੇ ਅਸੀਂ ਜਾ ਕੇ ਕਰਦੇ ਠੀਕ ਸ਼ੁਕਰੀਆ ਸਰ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਡੀ ਸੰਸਥਾ ਬਾਰੇ ਜਾਣ ਕੇ ਤੇ ਬਹੁਤ ਬਹੁਤ ਸ਼ੁਕਰੀਆ ਜੀ ਤੇ ਜਿਵੇਂ ਕਿ ਆਪਾਂ ਗੱਲਬਾਤ ਕਰ ਲਈ ਆ ਸਭ ਕੁਝ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਵੀ ਦੱਸਿਆ ਆਪਣੀ ਜਵਾਨੀ ਵੀ ਇੱਥੇ ਕਿਦਾਂ ਕਿਦਾਂ ਨੇ ਟਰੀਟਮੈਂਟ ਹੁੰਦੇ ਤੇ ਕਿਸ ਤਰ੍ਹਾਂ ਦੇ ਜਿਹੜੇ ਐਨੀਮਲ ਇੱਥੇ ਆਉਂਦੇ ਨੇ ਤੇ ਜੇ ਤੁਸੀਂ ਵੀ ਕੋਈ ਆਪਣੇ ਨੇੜੇ ਤੇੜੇ ਕੋਈ ਐਨੀਮਲ ਦੇਖਦੇ ਹੋ ਜਿਹੜਾ ਕਿ ਜ਼ਖਮੀ ਹੈਗਾ ਤੇ ਉਹਨੂੰ ਤੁਸੀਂ ਇਸ ਕੰਟੈਕਟ ਨੰਬਰ ਤੇ ਫੋਨ ਕਰ ਕਰਕੇ ਤੇ ਉਹਨੂੰ ਰੈਸਕਿਊ ਕਰਵਾ ਸਕਦੇ ਹੋ ਤੇ ਤੁਸੀਂ ਵੀ ਆਪਣਾ ਜਿਹੜਾ ਯੋਗਦਾਨ ਪਾ ਸਕਦੇ ਹੋ ਸੇਵਾ ਦੇ ਵਿੱਚ ਤੇ ਐਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜਰ ਕਰ ਲਿਓ ਦਾ ਸਿਟੀ ਹੈਡਲਾਈਨਸ ਤੇ ਕੈਮਰਾਮੈਨ ਵਿਪਨ ਬਰਸੀ ਦੇ ਨਾਲ ਮੈਂ ਅੰਬਰਵੀਰ ਥੈਂਕ ਯੂ